ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਿਮਾਚਲ ਪ੍ਰਦੇਸ਼ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਤੋਂ ਬਾਅਦ ਜਦੋਂ ਉਹਨਾਂ ਨੇ ਹੜ੍ਹ ਪੀੜਤਾਂ ਨਾਲ ਮੁਲਾਕਾਤ ਕੀਤੀ ਤਾਂ ਉਦੋਂ ਇੱਕ ਬਹੁਤ ਹੀ ਪਿਆਰੀ ਤੇ ਦਿਲ ਛੂਹ ਜਾਣ ਵਾਲੀ ਤਸਵੀਰ ਸਾਹਮਣੇ ਆਈ। ਪੀਐਮ ਮੋਦੀ ਨੇ ਦਸ ਮਹੀਨੇ ਦੀ ਬੱਚੀ ਨੀਤਿਕਾ ਨੂੰ ਆਪਣੀ ਗੋਦ 'ਚ ਬਿਠਾ ਕੇ ਲਾਡ ਪਿਆਰ ਕੀਤਾ। ਬੱਚੀ ਵੀ ਪੀਐਮ ਮੋਦੀ ਦੀਆਂ ਗੱਲਾਂ ਨੂੰ ਹੱਥ ਲਾ ਕੇ ਖੁਸ਼ ਹੁੰਦੀ ਰਹੀ। ਪੀਐਮ ਮੋਦੀ ਨੇ ਬੱਚੀ ਵਾਸਤੇ ਟੌਫੀਆਂ ਵੀ ਲਿਆਂਦੀਆਂ ਸਨ। ਬੱਚੀ ਨੂੰ ਲਾਡ ਪਿਆਰ ਕਰਦੇ ਪੀਐਮ ਮੋਦੀ ਨੂੰ ਦੇਖ ਉੱਥੇ ਬੈਠੇ ਹਰ ਸ਼ਖਸ ਦੇ ਚਿਹਰੇ ਤੇ ਖੁਸ਼ੀ ਆ ਗਈ। ਪੀਐਮ ਮੋਦੀ ਦੀ ਗੋਦ 'ਚ ਖੇਡ ਰਹੀ ਬੱਚੀ ਇਹਨਾਂ ਹੜ੍ਹਾਂ 'ਚ ਆਪਣੇ ਮਾਂ-ਬਾਪ ਨੂੰ ਗਵਾ ਚੁੱਕੀ ਹੈ। ਦਰਅਸਲ ਬੀਤੀ ਤੀਹ ਜੂਨ ਦੀ ਰਾਤ ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ 'ਚ ਬੱਦਲ ਫਟਣ ਕਾਰਨ ਆਏ ਹੜ੍ਹ 'ਚ ਨੀਤਿਕਾ ਦੇ ਮਾਪਿਆਂ ਦੀ ਮੌਤ ਹੋ ਗਈ ਸੀ। ਨੀਤਿਕਾ ਦੇ ਪਿਤਾ ਰਮੇਸ਼ ਕੁਮਾਰ ਘਰ 'ਚ ਦਾਖਲ ਹੋਣ ਵਾਲੇ ਪਾਣੀ ਦੇ ਵਹਾਅ ਨੂੰ ਮੋੜਨ ਲਈ ਬਾਹਰ ਗਏ ਸੀ, ਜਦਕਿ ਉਸ ਦੀ ਮਾਂ ਅਤੇ ਦਾਦੀ ਮਦਦ ਲਈ ਉਸ ਦੇ ਪਿੱਛੇ-ਪਿੱਛੇ ਆਈਆਂ ਤਾਂ ਉਹ ਵੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਈਆਂ। ਨੀਤਿਕਾ ਘਰ 'ਚ ਇਕੱਲੀ ਰਹਿ ਗਈ ਸੀ। ਇੱਕ ਦਿਨ ਬਾਅਦ ਬੱਚੀ ਦੇ ਰੋਣ ਦੀ ਆਵਾਜ਼ ਸੁਣ ਕੇ ਉਸ ਨੂੰ ਰੈਸਕਿਊ ਕੀਤਾ ਗਿਆ।